ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਹੈ ਜੀ ਸੰਡੇ, ਬੱਚਿਆਂ ਨੂੰ ਛੁੱਟੀ ਤੇ ਆਪਾਂ ਅੱਜ ਬਹੁਤ ਹੀ ਚਟਪਟੀ ਰੈਸਪੀ ਬਣਾਉਣ ਲੱਗੇ।
ਕੀ ਬਣਾਉਣ ਲੱਗਿਆ?
ਤੂੰ ਗੈਸ ਕਰ ਕੀ ਬਣਾਉਣ ਲੱਗੇ ਆ? ਕੀ ਆ?
ਡਬਲ ਰੋਟੀ।
ਡਬਲ ਰੋਟੀ, ਆਲੂ, ਜਿਹੜੇ ਚਿੱਟੇ ਛੋਲੇ ਹੁੰਦੇ ਆ ਉਹ ਕਾਬਲੀ ਛੋਲੇ ਜਿਨ੍ਹਾਂ ਨੂੰ ਕਹਿੰਦੇ ਆ, ਤੇ ਪਿਆਜ਼। ਤੇ ਇੱਧਰ ਆਪਾਂ ਬਣਾਈ ਘਰ ਵਾਲੀ ਚਟਨੀ ਇਮਲੀ ਦੀ ਤੇ ਗੁੜ ਦੀ ਚਟਨੀ। ਤੂੰ ਹੁਣ ਗੈਸ ਕਰ ਵੀ ਇਹ ਕੀ ਬਣਨ ਲੱਗਾ।
ਕੁਲਚੇ।
ਕੁਲਚੇ, ਹਾਂ, ਅੱਜ ਆਪਾਂ ਬਣਾਵਾਂਗੇ ਕੁਲਚੇ।
ਲਿਆਓ ਛੇਤੀ, ਭੁੱਖ ਬੜੀ ਲੱਗੀ ਪਈ ਹੈ। ਛੇਤੀ
ਤੈਨੂੰ ਵਿਹਲੇ ਨੂੰ ਭੁੱਖ ਲੱਗ
ਉਹ
ਛੇਤੀ ਲਿਆਓ, ਭੁੱਖ
ਜਾਂਦੀ,
ਵੇਟ ਚ, ਉਹ ਵੇਟ ਚ।
ਬਹੁਤ ਲੱਗੀ ਪਈ ਆ। ਚੂਹਾ ਨੱਚੀ ਜਾਂਦੇ ਢਿੱਡ 'ਚ ਮੇਰੇ।
ਤੈਨੂੰ ਵਿਹਲੇ ਨੂੰ ਭੁੱਖ ਲੱਗ ਜਾਂਦੀ ਹੈ ਗੇੜੇ ਕੱਢ ਕੱਢ ਕੇ ਮੋਟਰਸਾਈਕਲ ਤੇ ਸਾਰੀ
ਲਿਆਓ ਲਿਆਓ ਛੇਤੀ।
ਤੇਰਾ ਚੂਹਾ ਤਾਂ ਉੱਧਰ ਰਹਿੰਦਾ ਸਾਡੇ ਅੰਦਰ।
ਦਿਹਾੜੀ।
ਆਪਾਂ ਡਬਲ ਰੋਟੀਆਂ ਜਿਹੜੀਆਂ ਇਹ ਬਾਜ਼ਾਰੋਂ ਲੈ ਕੇ ਆਏ ਆ, ਚਟਨੀ ਆਪਾਂ ਘਰੇ ਬਣਾਈ ਆ, ਇਹ ਚ ਆਪਾਂ ਇਮਲੀ ਤੇ ਗੁੜ, ਇਹ ਆਪਾਂ ਰੈਸਪੀ ਤੁਹਾਨੂੰ ਦਿੱਤੀ ਹੋਈ ਆ।
ਮੈਂ ਚੂਹੇ ਦਾ ਡਰਦਾ
ਇੱਧਰ ਆਪਾਂ ਆਲੂ ਲਏ ਆ, ਇਹਨਾਂ ਨੂੰ ਉਬਾਲ ਲਿਆ।
ਆਲੂ ਆਪਾਂ ਉਬਾਲੇ ਹੋਏ ਆਲੂ ਤੇ ਜਿਹੜੇ ਚਿੱਟੇ ਛੋਲੇ ਇਹ ਵੀ ਆਪਾਂ ਉਬਾਲੇ ਹੋਏ ਆ। ਇੱਧਰ ਆਪਾਂ ਪਿਆਜ਼,
ਇਹਦੇ ਵਿੱਚ ਆਪਾਂ ਟਮਾਟਰ ਵੀ ਪਾ ਸਕਦੇ ਆ, ਪਰ ਆਪਣੇ ਕੋਲੇ ਅੱਜ ਘਰੇ ਟਮਾਟਰ ਹੈ ਨਹੀਂ, ਸੋ ਬਿਨਾਂ ਟਮਾਟਰ ਤੋਂ ਵੀ ਚੱਲੂਗਾ। ਲਓ ਜੀ,
ਟਮਾਟਰ ਮੰਗਾ ਲੈਂਦੇ ਨੇ ਤਾਂ।
ਆਪਾਂ ਆਲੂ ਜਿਹੜੇ ਆ ਇਹਨਾਂ ਨੂੰ ਥੋ- ਉਹ ਮਤਲਬ ਪੂਰਾ ਮੈਸ਼ ਨਹੀਂ ਕਰਨਾ, ਇਹਨਾਂ ਦੀਆਂ ਫਾੜੀਆਂ ਕਰਨੀਆਂ।
ਅੱਜ ਤਾਂ ਰੱਤੀ ਵੀ ਬਹੁਤ ਗਏ ਉੱਪਰ।
ਚਲੋ ਵੀ ਇਹਨਾਂ ਨੂੰ ਆਪਾਂ ਹੁਣ ਕੱਟ ਲੈਨੇ ਆ ਤੇ ਆ ਵੀ ਇਹਦੇ ਚ ਆਪਾਂ ਮਿਕਸ ਕਰਨੇ ਆ, ਹਨਾ। ਇਹਦੇ ਵਿੱਚ ਪਾਈਏ। ਇਹ ਨਹੀਂ ਪਾਉਣੀ, ਇਹ ਠਹਿਰ ਕੇ ਪਾਵਾਂਗੇ। ਇਹਨਾਂ ਨੇ ਆਪਾਂ ਬਰੀਕ ਬਰੀਕ ਕਰ ਲਈਏ ਫਾੜੀਆਂ। ਤੇ ਉਧਰ ਸਾਰੇ ਬੰਦੇ ਵੇਟ 'ਚ ਬੈਠੇ ਨੇ ਵੀ ਕਦੋਂ ਬਣ ਕਦੋਂ ਬਣਨਗੇ ਤੇ ਖਾਵਾਂਗੇ।
ਲਿਆਓ ਲਿਆਓ ਛੇਤੀ। ਪੰਜ ਕੁਲਚੇ ਮੇਰੇ।
ਪੰਜ ਕੁਲਚੇ ਖਾ ਲਓਗੇ ਤੁਸੀਂ?
ਹੋਰ ਹਰਮਨ ਤੂੰ ਕਿੰਨੇ
ਚਾਰ ਮੇਰੇ।
ਲੈ,
ਖਾਏਗਾ?
ਚਾਰ।
ਇਹ ਦੱਸ ਦੇ ਵੀ ਮੈਂ ਕਿੰਨੇ ਕਿੰਨੇ ਕਿਹਨੇ ਕਿਹਨੇ ਖਾਣੇ ਆ।
ਹਰਮਨ ਨੂੰ ਦੇਣਾ ਇੱਕ ਕੁਲਚਾ।
ਹਾਂ, ਹਰਮਨ ਨਾ ਕਿੱਦਾਂ ਦਾ ਕਹੀ ਜਾਂਦਾ, ਕੁਛ ਚਟਪਟਾ ਜਿਹਾ ਬਣਾਓ, ਕੁਛ
ਚਾਰ।
ਆਵੇ ਇੱਕ ਬੰਦਾ ਹੋਰ ਆਉਂਦਾ ਹਰਮਨ।
ਚਟਪਟਾ ਜਿਹਾ ਬਣਾਓ।
ਇੱਕ ਬੰਦਾ ਹੋਰ ਆ ਗਿਆ।
ਉਹ ਇੱਕ ਹੋਰ ਆ ਗਿਆ ਹੱਥ ਹੁੱਥ ਧੋ ਕੇ।
ਹੋਰ ਆ ਗਿਆ।
ਇਹਨੂੰ ਵੀ ਲੱਗਦਾ ਬਾਹਰੋਂ ਆਵਾਜ਼ ਸੁਣ ਗਈ ਆ।
ਦੱਸ ਕਿੰਨੇ ਕੁਲਚੇ ਖਾਣੇ ਆ ਕੇ?
ਇਹ ਬਾਹਰ ਖੇਡੀ ਜਾਂਦਾ ਸੀ ਮਿੱਟੀ ਨਾਲ।
ਲੈ, ਉਹ ਥੱਲੇ ਹੀ ਰਹਿ ਗਿਆ।
ਇੱਕ ਹੀ ਖਾਣਾ ਇਹਨੇ ਤਾਂ, ਇੱਕ ਕੁਲਚਾ ਇਹਨੇ ਖਾਣਾ।
ਹਰਿੰਦਰ, ਵਾਲ ਕਟਾਏ ਆ?
ਲੱਗਦੇ ਤਾਂ ਹੈ ਨਹੀਂ ਕੱਟੇ, ਕੀ ਕਟਾ ਕੇ ਆਇਆ ਤੂੰ ਵਾਲ?
ਉਹਦੇ ਸਕੂਲ ਕੱਟਣ ਨਹੀਂ ਦਿੰਦੇ ਫਿਰ।
ਉਹ ਕੈਂਚੀ ਉਵੇਂ ਲੈ ਕੇ ਆ
ਉਵੇਂ ਹੀ ਤਾਂ ਰੱਖੀ ਫਿਰਦਾ, ਮੂੰਹ ਤੇ ਤਾਂ ਵਾਲ ਆਈ ਜਾਂਦੇ ਤੇਰੇ। ਹੋਰ ਆਵੇ ਥੱਲੇ ਸਿਰ ਤੱਕ ਵਾਲ ਆਈ ਜਾਂਦੇ ਆ, ਮੱਥੇ ਤੱਕ।
ਨਾ ਤਾਂ ਇਹਨੂੰ ਨਾਈ ਵੱਢਿਆ ਨੀ। ਹਾਂ, ਨਾਈ ਵੱਢਿਆ ਨੀ।
ਕੀ ਕਰਕੇ ਆਇਆ ਹੁਣ?
ਖੇਡ ਕੇ।
ਪੜ੍ਹਨਾ ਨਹੀਂ ਅੱਜ?
ਪੜਿਆ।
ਇਹਦਾ ਇੱਕ ਹੀ ਟਿਕਾਣਾ ਬਸ, ਉੱਥੇ ਜਾ ਕੇ ਚੁੱਲ੍ਹੇ ਦੇ ਸਿਰਹਾਣੇ ਇਹ ਬਹਿ ਜਾਂਦਾ।
ਹਰਮਨ ਵੀ ਵਾਲ ਕਟਾ ਕੇ ਆਇਆ, ਉਹ ਵਿਖਾਈ ਜਾਂਦਾ ਵਾਲ ਆਦੇ।
ਹਾਂ, ਹਰਮਨ ਤਾਂ
ਫੌਜੀ ਕਟਿੰਗ ਕਰਾ ਕੇ ਆਇਆ।
ਕੋਈ ਨਹੀਂ, ਹਟ ਜੋ। ਆ ਵੇਖੋ, ਹਰਿੰਦਰ ਕੱਲ ਡਿੱਗਿਆ ਤੇ ਇਹਨੇ ਮਰਾਈ ਸੱਟ। ਵਿਖਾਈ ਮਨ ਸੇ, ਵੇਖੋ ਸਾਈਕਲ ਭਜਾਉਂਦਾ ਇੰਨਾ ਜ਼ਿਆਦੇ।
ਨਹੀਂ ਬਣਾਇਆ।
ਟਰੈਕਟਰ ਵੱਲ ਵੇਖੀ।
ਧਿਆਨ ਹੈ ਨਹੀਂ ਸੀ,
ਭਜਾਏ ਤੋਂ ਬਿਨਾਂ ਤਾਂ ਡਿੱਗਿਆ ਨਹੀਂ ਜਾਂਦਾ ਹੈਗਾ।
ਧਿਆਨ ਪਤਾ ਨਹੀਂ ਕਿੱਥੇ ਸੀ ਇਹਦਾ।
ਨਹੀਂ, ਇਹ ਤਾਂ ਸਾਈਕਲ ਨਹੀਂ ਭਜਾਇਆ ਸੀ, ਪਰ ਮੈਂ ਵੇਂਦਾ ਦੂਜੇ ਪਾਸੇ ਸੀ,
ਉਹ ਆ ਸਰਜੀਤ ਦਾ ਰੋੜਾ
ਤੇ ਡਿੱਗਿਆ ਤਾਂ ਕਿਸੇ
ਤਾਂ
ਰੱਖਿਆ,
ਗੱਲ ਕਰਕੇ ਹੀ ਆ।
ਡਿੱਗਿਆ ਤਾਂ ਰੋੜਾ ਆ ਗਿਆ ਤੇ ਮੈਂ ਤਾਂ ਡਿੱਗ ਪਿਆ।
ਰੋੜਾ ਆ ਗਿਆ ਤੇ ਮੈਂ ਆਂਦਾ ਡਿੱਗ ਪਿਆ।
ਸਰਜੀਤ ਦਾ ਰੱਖਿਆ ਸੀ ਉਹਨੇ ਰੋੜਾ।
ਤੇ
ਇਹਦਾ ਧਿਆਨ ਟਰੈਕਟਰ ਵੱਲ ਰਹਿੰਦਾ, ਕਿਹਦੇ ਵਾਹਨ 'ਚ ਕਿਹੜਾ ਟਰੈਕਟਰ ਫਿਰਦਾ, ਕਿਹਦੇ ਵਾਹਨ 'ਚ ਕਿਹੜਾ ਟਰੈਕਟਰ ਫਿਰਦਾ।
ਹਾਂ, ਟਰੈਕਟਰਾਂ ਵੱਲ ਧਿਆਨ ਰਹਿੰਦਾ।
ਹੋਰ ਤਾਂ ਹੀ ਸੱਟ ਖਾਧੀ ਆ।
ਹੋਰ ਅੱਗ ਵੀ ਤੂੰ ਹੀ ਲਾਉਣਾ ਜਾਂਟੇ ਗਵਾਂਢ ਉਹ ਡੱਬੀ ਲੈ ਕੇ।
ਨਿੱਕੀਆਂ ਨਿੱਕੀਆਂ ਸ਼ਰਾਰਤਾਂ ਕਰਦਾ ਰਹਿੰਦਾ ਇਹ।
ਬਹੁਤ ਸ਼ਰਾਰਤਾਂ ਕਰਦਾ ਹੈ।
ਅੱਗ
ਹਰਿੰਦਰ, ਤੈਨੂੰ ਤਾਂ ਰੋਟੀ ਦੇਣੀ ਹੈ, ਕੁਲਚੇ ਨਹੀਂ ਦੇਣੇ ਤੈਨੂੰ।
ਅੱਗ ਲਾਈ ਨਹੀਂ ਦੱਸਣੀ ਹਰਿੰਦਰ ਨੇ ਕਿੱਲਾ ਵਾਹਣ ਸਾੜਤਾ।
ਨਹੀਂ, ਉਹਦਾ ਚ ਨਿੱਕੀ ਜੀ ਸ਼ਰਾਰਤ ਸੀ। ਹਰਿੰਦਰ ਤਾਂ ਵੈਸੇ ਪਹਿਲਾਂ ਹੀ ਥੱਲੇ ਡਿੱਗ ਪਿਆ। ਹਰਿੰਦਰ ਦਾ ਮੈਂ ਤਾਂ ਇੱਕ ਹੀ ਖਾਣਾ, ਹਰਮਨ ਦਾ ਮੈਂ ਚਾਰ ਖਾਣੇ ਆ।
ਹਰਮਨ ਨੇ ਤਾਂ ਸੁਬਾਹ ਹੀ ਆਰਡਰ ਦੇਤਾ ਪਹਿਲਾਂ।
ਹਰਮਨ ਨੇ ਸੁਬਹ ਹੀ ਆਰਡਰ ਦੇਤਾ ਆਂਦਾ,
ਸੁਬਾਹ ਇਹ ਰੋਟੀਆਂ ਹੀ ਬਣੀ ਜਾਂਦੀਆਂ ਸੀ ਉਦੋਂ ਸਵੇਰ ਵਾਲੀਆਂ।
ਚਟਪਟਾ ਜਿਹਾ ਕਹਿੰਦਾ ਕੁਛ ਬਣਾਓ, ਕੁਲਚੇ ਕੁਲਚੇ ਬਣਾ ਲਓ, ਮੈਂ ਤਾਂ ਤਿੰਨ ਖਾਊਂਗਾ।
ਹਰਮਨ ਦਾ
ਹੱਥ 'ਚ ਸੁਬਹ ਵਾਲੀ ਰੋਟੀ।
ਚਾਰ ਨਹੀਂ ਹਰਮਨ ਖਾਦੇ ਜਾਣੇ ਤੇ ਥਾਂ ਨਹੀਂ ਖਾਦੇ ਜਾਣੇ।
ਕਿਉਂ ਨਹੀਂ, ਪੰਜ ਖਾ ਲੂੰ।
ਇੰਨੇ ਪੈ ਜਾਣਗੇ ਢਿੱਡ 'ਚ।
ਵਾਲ ਤਾਂ ਇਹਨੇ ਕਟਾਏ ਆ। ਹਰਿੰਦਰ ਨੇ ਨਹੀਂ ਵਾਲ ਕਟਾਏ, ਵਾਲ ਤਾਂ ਹਰਮਨ ਨੇ ਕਟਾਏ।
ਆ ਵੇਖੋ ਕਿਵੇਂ ਟੈਂਡ ਕਢਾਈ, ਸੈਡਾ ਸੁੱਡਾ ਕਢਾਈ ਫਿਰਦਾ।
ਐ
ਉਹ ਵਿਆਹ ਤੇ ਤਾਂ ਨਹੀਂ ਚੱਲਿਆ ਕਿਸੇ ਤੇ?
ਬਾਲੇ ਫੈਸ਼ਨਾਂ ਕਰਨ ਲੱਗ ਗਿਆ ਹੁਣ।
ਵਿਆਹ ਤਾਂ ਨਹੀਂ ਆ ਗਿਆ ਤੈਨੂੰ ਕੋਈ?
ਵਿਆਹ ਮੈਨੂੰ ਕੀ ਨਾ।
ਵਿਆਹ ਇੱਕ ਤਾਂ ਚੜ੍ਹਦੇ ਸਿਆਲ ਵੇਖ ਤਾਂ ਆਏ ਆ, ਹੁਣ ਹੋਰ ਕਿਸੇ ਨਾ ਕਿਸੇ ਦਾ ਆ ਜਾਊਗਾ।
ਸਿਆਲ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹ ਤਾਂ।
ਉਦੋਂ ਨਹੀਂ ਵਾਲ ਕਟਾਏ, ਹੁਣ ਵੇਖੋ ਕਟਾ ਕੇ ਆਇਆ।
ਦੋ ਮਹੀਨੇ ਹੋ ਗਏ।
ਲਓ ਵੀ ਇੰਨਾ ਮਿਕਸਚਰ ਇੱਧਰ ਵੇਖੋ, ਆਪਾਂ ਇੰਨੇ ਆਲੂ ਖਾਂਦੇ ਸਾਰਾ ਟੱਬਰ,
ਆਲੂ ਥੋੜੇ ਨਹੀਂ ਫਿਰ
ਅੱਠ ਜਾਣੇ ਆ, ਫਿਰ ਵੀ ਖਾਣੇ ਦਾ ਹੈ।
ਤੇ ਬਹੁਤ
ਇੰਨੀਆਂ ਡਬਲ ਰੋਟੀਆਂ ਵੇਖੋ ਇਹਨਾਂ 'ਚ ਕੀ ਬਚਦਾ।
ਜਾਂ ਤਾਂ ਭੁੱਖੇ ਰਹਿਣਗੇ ਜਾਂ ਬੜਾ ਰੱਜ ਜਾਣ।
ਚਾਰ ਚਾਰ ਤਾਂ ਮੇਰੀਆਂ ਹੀ।
ਹਰਮਨ ਨੇ ਚਾਰ ਹੱਥ 'ਚ ਫੜ ਲਈਆਂ ਵੀ ਚਾਰ ਤਾਂ ਮੇਰੀਆਂ,
ਕੱਲ੍ਹ ਡਬਲ ਰੋਟੀਆਂ ਲੈ ਜਾ ਹਰਮਨ ਦੀਆਂ,
ਕੱਲੀਆਂ ਡਬਲ ਰੋਟੀਆਂ ਹੀ ਲੈ ਲਾ ਤੂੰ।
ਆਲੂ ਕਰਦਾ ਜਾਣਾ।
ਆਲੂ ਅਸੀਂ ਖਾ ਲੈਂਦੇ ਆ, ਤੂੰ ਚਾਹ ਚ ਡੁਬੋ ਕੇ ਡਬਲ ਰੋਟੀਆਂ ਖਾਈ ਚੱਲ।
ਮੈਂ ਤਾਂ ਇੱਥੋਂ ਨਹੀਂ ਖਾਧੇ ਹੋਣੇ, ਬੀਬੀ ਦੇ ਬੀਬੀ ਨੇ ਕਹਿਣਾ।
ਪਿਆਜ਼ ਚੀਰੇ ਸੀ ਉਹ ਵੀ ਮਿਕਸ ਕਰ ਲਏ ਆ। ਤੇ ਹੁਣ ਆਪਾਂ ਇਹ 'ਚ ਜਿਹੜੇ ਨਾਰਮਲ ਆਪਣੇ ਘਰ ਵਾਲੇ ਮਸਾਲੇ ਹੁੰਦੇ ਉਹ ਪਾਵਾਂਗੇ, ਨਮਕ ਤੇ ਮਿਰਚ ਮਸਾਲਾ, ਤੇ ਇਹਦੇ 'ਚ ਆਪਾਂ ਮੇਥੀ ਵੀ ਪਾ ਸਕਦੇ ਹਾਂ, ਮੈਗੀ ਮਸਾਲਾ ਵੀ ਪਾ ਸਕਦੇ ਹਾਂ, ਨਿੰਬੂ ਵੀ ਨਿਚੋੜ ਸਕਦੇ ਹਾਂ, ਪਰ ਆਪਾਂ ਨਿੰਬੂ ਨਹੀਂ ਨਿਚੋੜਾਂਗੇ ਕਿਉਂਕਿ ਸਾਡੇ ਵੈਸੇ ਅੱਧਿਆਂ ਦੇ ਗਲੇ ਖਰਾਬ ਆ। ਆਪਾਂ ਜਿਹੜੀ ਸੌਸ ਉਹੀ ਮਤਲਬ ਬਣਾ ਲਈ ਟੇਸਟੀ, ਕਿਉਂਕਿ ਵੈਸੇ ਆਪਾਂ ਉੱਥੋਂ ਜਦੋਂ ਲੈ ਕੇ ਆਉਂਦੇ ਬਾਜ਼ਾਰੋਂ, ਉਹਦੇ ਨਾਲ ਆਪਾਂ ਨੂੰ ਸੌਸ ਵੀ ਜਿਹੜੀ ਬਾਜ਼ਾਰ ਵਾਲੀ ਮਿਲਦੀ ਆ। ਜਿਹੜੀ ਆਪਾਂ ਘਰੇ ਇਹ ਚਟਨੀ ਬਣਾਉਂਦੇ ਆ, ਇਹਦੇ ਵਿੱਚ ਇਮਲੀ ਹੁੰਦੀ ਆ ਤੇ ਗੁੜ ਪਾਉਂਦੇ ਆ ਤੇ ਖੱਟੀ ਮਿੱਠੀ ਚਟਨੀ ਹੁੰਦੀ ਆ।
ਖੱਟੀ ਮਿੱਠੀ, ਖੱਟੀ ਮਿੱਠੀ ਚਟਨੀ ਹੈ।
ਸੋ ਇਹਦੇ ਨਾਲ ਆਪਾਂ ਨੂੰ ਨਿੰਬੂ ਦੀ ਇੰਨੀ ਜ਼ਰੂਰਤ ਨਹੀਂ ਗੀ। ਤੇ ਇੱਧਰ ਆਪਾਂ ਨਾਰਮਲ ਮਸਾਲੇ ਜਿਹੜੇ ਉਹ ਪਾ ਲਏ। ਜੇ ਤੁਹਾਡੇ ਕੋਲ ਸੁੱਕੀ ਮੇਥੀ ਜਾਂ ਧਨੀਆ ਹੈਗਾ, ਤੁਸੀਂ ਧਨੀਆ ਵੀ ਪਾ ਸਕਦੇ ਆ। ਹਰਾ ਧਨੀਆ ਪਾਉਣਾ?
ਦੂਜੇ ਬਲੈਡ ਬਣਾਉਣੀ
ਕੀ ਪਾ ਲਓ?
ਹਰਾ ਧਨੀਆ ਚਲ ਪਾ ਲੈਨੇ ਆਪਾਂ।
ਪਾ ਲਓ।
ਆ ਸੁੱਕੀ ਮੇਥੀ ਪਾ ਲਈ ਆਪਾਂ ਇਹਦੇ 'ਚ।
ਚੱਲ।
ਹੁਣ ਆਪਾਂ ਇਹਨੂੰ ਕਰ ਲਾਂਗੇ ਮਿਕਸ। ਇਹ 'ਚ ਆਪਾਂ ਹਰਾ ਧਨੀਆ ਪਾ ਸਕਦੇ ਹਾਂ, ਟਮਾਟਰ ਵੀ ਪਾ ਸਕਦੇ ਹਾਂ, ਖੀਰਾ ਵੀ ਪਾ ਸਕਦੇ ਹਾਂ। ਉਹ ਆਪਣੀ ਆਪ ਦੀ ਮਰਜ਼ੀ ਆ ਵੀ ਆਪਾਂ ਇਹਦੇ 'ਚ ਕਿੰਨੇ ਕਿੰਨੀਆਂ ਸਬਜ਼ੀਆਂ ਪਾਉਣੀਆਂ। ਲਓ ਜੀ, ਆਪਾਂ ਇਹਨੀ ਡਬਲ ਰੋਟੀਆਂ ਲਈਆਂ, ਇਹਨਾਂ ਦੇ ਨਾ ਆਪਾਂ ਵਿਚਕਾਰ ਕੱਟ ਲਾਉਣਾ, ਜਿਵੇਂ ਆਵੇ ਆਪਾਂ ਇਹਦੇ ਲਾਇਆ ਇਸ ਤਰ੍ਹਾਂ। ਇਹਦੇ ਵਿੱਚ ਆਪਾਂ ਫੇਰ ਆਲੂ ਦੀ ਜਿਹੜੀ ਸਟਫਿੰਗ ਆ ਉਹ ਭਰਾਂਗੇ। ਆਹ ਦੇਖੋ, ਇਸ ਤਰ੍ਹਾਂ ਕਰ ਦੇਣਾ, ਇਸ ਤਰ੍ਹਾਂ ਵਿੱਚੋਂ ਇੱਕ ਆਪਾਂ ਖੋਲ ਲੈਣੀ ਆ। ਇਹਦੇ ਵਿੱਚ ਜਿਹੜੀ ਆਪਾਂ ਆਲੂ ਦੀ ਆ ਸਟਫਿੰਗ ਤਿਆਰ ਕਰ ਲਈ ਆ ਲੂਣ ਮਿਰਚ ਮਸਾਲਾ ਪਾ ਕੇ, ਤੇ ਇਹਨਾਂ ਨੂੰ ਆਪਾਂ ਥੋੜਾ ਥੋੜਾ ਹੁਣ ਸੇਕਾਂਗੇ।
ਲੈ ਮੈਂ ਕੱਟ ਲਾਂ।
ਇਸ ਤਰ੍ਹਾਂ ਆਪਾਂ ਸਾਰੀਆਂ ਡਬਲ ਰੋਟੀਆਂ 'ਚ ਜਿਹੜੇ ਉਹ ਕੱਟ ਲਾ ਲਾਂਗੇ। ਆਪਾਂ ਸਟਫਿੰਗ ਵੀ ਦੋ ਤਰ੍ਹਾਂ ਦੀ ਬਣਾਈ ਆ, ਕਿਉਂਕਿ ਆਪਾਂ ਉਹ 'ਚ ਪਿਆਜ਼ ਪਾਏ ਆ ਤੇ ਦੀਦੀ ਜਿਹੜੇ ਪਿਆਜ਼ ਉਹ ਘੱਟ ਖਾਂਦੇ ਆ, ਸੋ ਦੀਦੀ ਵਾਸਤੇ ਅਲੱਗ ਬਣਾਈ, ਅਲੱਗ ਕਰਤਾ ਸਾਰੇ ਟੱਬਰ ਤੋਂ ਅੱਡ ਕਰਤਾ। ਅੰਦਰ ਆਪਾਂ ਘਿਓ ਲੈ ਲਿਆ। ਘਿਓ ਤੁਸੀਂ ਕੋਈ ਵੀ ਲੈ ਸਕਦੇ ਆ, ਦੇਸੀ, ਦਸੌਰੀ, ਮੱਖਣੀ, ਕੁਛ ਵੀ, ਇਹ ਆਪਣੀ ਚੁਆਇਸ ਆ।
ਗਰਮ ਕਰ ਲਾਂ ਥੋੜਾ ਜਿਹਾ,
ਨਹੀਂ, ਇਹਦੇ ਉੱਪਰ ਹੀ ਪਾਵਾਂਗੇ ਨਾ।
ਜ਼ਿਆਦਾ ਜੰਮਿਆ ਜਿਹਾ ਪਿਆ।
ਇਹਨੂੰ ਹੁਣ ਆਪਾਂ ਸੇਕਾਂਗੇ। ਤਵਾ ਜਿਹੜਾ ਆਪਣਾ ਗਰਮ ਹੋ ਗਿਆ। ਆਹ ਦੇਖੋ, ਇਸ ਤਰ੍ਹਾਂ ਆਪਾਂ ਇਹਨਾਂ 'ਚ ਕੱਟ ਲਾ ਲਏ ਆ ਸਾਰੀਆਂ 'ਚ। ਆ ਲਓ, ਆ ਲੈ ਲਓ। ਚਲੋ ਵੀ,
ਕਿੰਨਾ ਟਾਈਮ?
ਹੁਣ ਕਰਦੇ ਹਾਂ ਸ਼ੁਰੂ। ਉਹ ਵੇਖੋ, ਸਰਾਣੇ ਆ ਕੇ ਖੜ ਗਿਆ ਵੀ ਕਦੋਂ ਕੁ ਬਣਨੇ ਆ।
ਕਿੰਨਾ ਕੁ ਟਾਈਮ ਲੱਗਣਾ?
ਐ ਬਿੱਲੀਆਂ ਵਾਂਗੂ ਝਾਕੀ ਜਾਂਦੇ। ਵਾਹਿਗੁਰੂ। ਇਹ ਆ ਚੱਕੋ ਵੀ, ਥੋੜਾ ਹੀ ਟਾਈਮ ਲੱਗੂ ਬਾਪੂ, ਇਹਨੂੰ ਛੇਤੀ ਬਣੂ। ਪਲੇਟ ਫੜ ਤੂੰ, ਗਰਮ ਆ ਫਿਰ ਤੇ ਹੱਥ 'ਚ ਫੜਿਆ ਨਹੀਂ ਜਾਣਾ।
ਭੁੱਖ ਲੱਗੀ ਆ।
ਪਲੇਟ ਤਾਂ ਲਿਆ।
ਇਸ ਤਰ੍ਹਾਂ ਇਹਨੂੰ ਆਪਾਂ ਸੇਕ ਲੈਣਾ। ਘਿਓ ਲਾ ਲਿਆ ਸੀਗਾ। ਇਹਨੂੰ ਆਪਾਂ ਕਰ ਦਿੰਨੇ ਘੱਟ। ਲਓ ਜੀ, ਹਰਿੰਦਰ ਦਾ ਕੁਲਚਾ ਆਪਾਂ ਕਰਦੇ ਆ ਤਿਆਰ। ਆ ਜਿਹੜੀ ਆਪਾਂ ਸੌਸ ਬਣਾਈ ਆ, ਇਹਨੂੰ ਪਹਿਲਾਂ ਆਪਾਂ ਵਿੱਚ ਲਾ ਲਾਂਗੇ। ਇਹਦੇ ਨਾਲ ਨਾ ਸਵਾਦ ਹੋਰ ਜ਼ਿਆਦਾ ਆਉਂਦਾ। ਚਮਚਾ ਫੜ।
ਦੋਨੋਂ ਸਾਈਡ ਆਪਾਂ ਸੌਸ ਲਾ ਲਾਂਗੇ। ਤੇ ਹੁਣ ਜਿਹੜੀ ਆਪਾਂ ਆਲੂ ਦੀ ਸਟਫਿੰਗ ਬਣਾਈ ਆ, ਸੋ ਇਹਨੂੰ ਆਪਾਂ ਵਿੱਚ ਭਰ ਦਾਂਗੇ।
ਦੋ ਕਰ ਦਿਓ ਸੱਚ ਮੇਰੇ ਹਿੱਸੇ।
ਇਸ ਤਰ੍ਹਾਂ ਫੜ ਲਾਂਗੇ। ਲਓ ਜੀ, ਆ ਲਓ ਵੀ ਆਪਣਾ ਕੁਲਚਾ ਹੋ ਗਿਆ ਤਿਆਰ।
ਪਲੇਟ 'ਚ ਰੱਖ ਲਾ।
ਸੋ ਹਰਿੰਦਰ, ਤੂੰ ਐਂ ਕਰ, ਉਹ ਲੈ ਲਾ ਸੌਸ ਵੀ
ਦੇ ਗਿਆ।
ਕੌਲੀ।
ਪੈਪ ਹੁੰਦਾ ਨਾ।
ਹੈ, ਕੌਲੀ ਚ ਪਾ ਲਾ,
ਨਹੀਂ,
ਕੌਲੀ ਚ ਪਾ ਲਾ ਤੂੰ, ਇਹ ਸਾਰਾ ਕੁਝ ਡੋਲ ਦੇਣਾ ਖਾਣ ਲੱਗੇ ਨੇ।
ਇਕੱਠਾ ਇਕੱਠਾ ਕਰਕੇ ਖਾਊਗਾ ਬਾਅਦ ਚ।
ਹਾਂ,
ਮੈਂ ਪਾਵਾਂ ਸਾਸ।
ਇਹਨੂੰ ਆਪਾਂ ਕੌਲੀ ਚ ਪਾ ਦਿੰਨੇ ਆ ਸੌਸ, ਕਿਉਂਕਿ ਇੱਕ ਚਮਚਾ ਲੈ ਲਾ ਤੂੰ,
ਚਮਚੇ ਨਾਲ ਉੱਤੇ ਲਾ ਲਾ ਖਾਈ।
ਕਿਉਂਕਿ ਇਹ ਛੋਟਾ। ਤੇ ਆ ਦੇਖ, ਇਸ ਤਰ੍ਹਾਂ ਇਹਦੇ ਉੱਤੇ ਪਾ ਪਾ ਕੇ ਖਾ ਲਈ, ਠੀਕ ਆ? ਤੇਰਾ ਮੈਂ ਪਾਤੀ ਆ, ਆ ਦੇਖ, ਖਾ ਕੇ ਪਹਿਲਾਂ ਦੱਸ ਕਿਹੋ ਜਿਹਾ ਬਣਿਆ।
ਬਰਾਊਨ ਸੀ ਸੌਸ ਆ।
ਆਪਾਂ ਬਹੁਤੇ ਚ ਰੰਗ ਨਹੀਂ ਪਾਇਆ ਤਾਂ ਬਰਾਊਨ ਲੱਗਦੀ ਹੈ, ਜਿਹੜੀ ਆਪਾਂ ਬਾਜ਼ਾਰੋਂ ਸੌਸ ਲੈ ਕੇ ਆਉਂਦੇ ਨਾ, ਉਹ ਚ ਰੰਗ ਪਾਇਆ ਹੁੰਦਾ।
ਓਏ ਰੰਗ ਪਾਏ।
ਦੱਸੋ ਕਿਹੋ ਜਿਹਾ ਬਣਿਆ?
ਸਵਾਦ।
ਬਹੁਤ ਸਵਾਦ ਬਣਿਆ।
ਪਲੇਟ ਥੱਲੇ ਹੀ ਰੱਖ ਤੂੰ, ਸਾਰੇ ਕੱਢ ਲੈਣੇ ਆਲੂ।
ਹੁਣ ਦੂਜਾ ਕੁਲਚਾ ਹਰਮਨ ਦਾ।
ਆ ਕੱਪ ਕਾਲਾ ਵਿੱਚ ਇਹਨੂੰ ਦੇ ਦੋ।
ਮੇਰਾ।
ਅੱਛਾ, ਪਹਿਲਾਂ ਇਹਨੂੰ ਦੇ ਦਾਂ।
ਹੂੰ
ਲਓ ਵੀ, ਦੂਸਰਾ ਕੁਲਚਾ ਵੀ ਹਰਿੰਦਰ ਦਾ ਹੋ ਗਿਆ ਰੈਡੀ। ਚੁੱਕੋ ਵੀ। ਲਓ ਜੀ ਹਰਮਨ ਜੀ, ਹਰਿੰਦਰ ਨੂੰ ਫੜਾਇਆ ਉਹ।
ਇਹ ਲਓ।
ਤੀਸਰਾ ਕੁਲਚਾ ਕਿਹਨੇ ਖਾਣਾ ਹੁਣ?
ਇੱਧਰ ਵੇਖੋ।
ਅੱਛਾ, ਇੱਕ ਬੰਦਾ ਹੋਰ ਲਿਆਓ ਫਿਰ, ਤੁਸੀਂ ਵੀ ਆਪਣੀ ਪਲੇਟ ਫੜੋ, ਆਜੋ।
ਲਿਆਓ, ਭੁੱਖ ਬਹੁਤ ਲੱਗੀ ਪਈ
ਆਹ ਤੂੰ ਇਹਨੂੰ ਲੈ ਲਾ ਉਦੋਂ ਖਾਂਦੇ ਖਾਂਦੇ।
ਹਾਂ, ਉਹਨੇ ਜਦੋਂ ਨੂੰ ਖਾਣਾ ਉਦੋਂ ਤੁਸੀਂ ਉਹ ਲੈ ਲਓ, ਫਿਰ ਉਹ ਠਰ ਜਾਣਾ ਨਹੀਂ ਤਾਂ।
ਇਹਨੂੰ ਹੋਰ ਦਿੱਤਾ ਫਿਰ।
ਹੁਣ ਤਾਂ ਬਣੀ ਆਣੀ ਆ ਨਾਲ ਦੀ ਨਾਲ।
ਆਹ ਤੂੰ ਲੈ ਲੈ, ਇਹਨੂੰ ਬਹੁਤ ਚਿਰ ਬਣ ਜਾਣਾ।
ਲਓ ਵੀ, ਇਸ ਤਰ੍ਹਾਂ ਦੇ ਕੁਲਚੇ ਤੁਸੀਂ ਵੀ ਘਰੇ ਬਣਾਓ ਤੇ ਖਾਓ।
ਲਿਆਓ, ਢਿੱਡ 'ਚ ਚੂਹੇ ਬਣਕੀ ਜਾਂਦੇ ਆ। ਚੂਹੇ ਚੂਹੇ ਆਵਾਜ਼ਾਂ ਮਾਰੀ ਜਾਂਦੇ ਕੁਲਚੇ ਛੋਲਿਆਂ ਨੂੰ।
ਪਲੇਟ ਲੈ ਲਓ ਨਾ। ਲਓ ਜੀ, ਹੁਣ ਹਰਿੰਦਰ ਦੇ ਡੈਡੀ, ਇੱਧਰ ਆਪਾਂ ਚਾਹ ਧਰ ਲਈ ਆ।
ਆਵੇ ਆ ਲੈ ਲਾ।
ਹੁਣ ਵਾਰੀ ਆ ਗਈ ਹਰਿੰਦਰ ਦੇ ਡੈਡੀ ਦੀ। ਤੁਸੀਂ ਵੀ ਚਟਨੀ ਕੌਲੀ 'ਚ ਪਾਉਣੀ ਆ ਕਿ ਉੱਪਰ ਉਵੇਂ ਪਾ ਫਿਰ?
ਹਾਂਜੀ, ਆਹੀ ਪਾ ਦੇ ਉੱਤੇ ਹੀ ਬਸ।
ਲਓ ਵੀ,
ਪਹਿਲਾਂ ਪੈਸੇ ਦੱਸੋ ਮੈਨੂੰ, ਕਿੰਨੇ ਰੁਪਏ ਦਾ ਕੁਲਚਾ ਹੈ?
ਅੱਜ ਕੁਲਚੇ ਛੋਲਿਆਂ ਦੀ ਰੇਹੜੀ ਲਾਈ ਆ। ਬਾਜ਼ਾਰ 'ਚ ਕਿੰਨੇ ਦਾ?
ਦਸਾਂ ਪੰਦਰਾਂ।
ਪੰਦਰਾਂ ਰੁਪਏ ਦਾ।
ਚੱਲ ਤੁਸੀਂ ਸਾਰੇ ਮੈਨੂੰ ਦਸ ਦਸ ਰੁਪਈਏ ਹੀ ਦੇ ਦਿਓ।
ਆਹੋ, ਦਸ ਦਸ ਹੁੰਦਾ।
ਅੱਜ ਆਪਾਂ ਕੁਲਚੇ ਛੋਲਿਆਂ ਦੀ ਰੇਹੜੀ ਲਾ ਲਈ। ਸੋ ਆ ਲਓ, ਲਓ ਵੀ, ਨਾਲ ਦੀ ਨਾਲ ਆਪਾਂ
ਬੜਾ ਹੱਥ ਦਾ।
ਆਹ ਇੱਕ ਬੈਣੀ ਤੇ ਦਾਲ ਦੂਲ।
ਹੂੰ ਖਾ ਲੈ।
ਇੱਧਰਲੇ ਗੈਸ ਤੇ ਰੱਖ।
ਹੁਣ ਹਰਮਨ ਤੇਰੀ ਵਾਰੀ। ਚਲੋ ਜੀ, ਹੁਣ ਆ ਗਈ ਹਰਮਨ ਦੀ ਵਾਰੀ। ਚਲੋ ਚੱਕੋ ਪਲੇਟ ਹਰਮਨ ਦੀ, ਦੱਸੋ ਕਿਹੋ ਜਿਹੇ ਬਣੇ ਆ? ਬੋਲ ਬੋਲ ਕੇ ਨਹੀਂ ਦੱਸਿਆ।
ਖਾ ਕੇ ਮੈਂ ਦੱਸ। ਬਹੁਤ ਵਧੀਆ ਹੈਗਾ।
ਸਾਰਾ ਖਾ ਕੇ ਪਤਾ ਲੱਗੂ ਹੁਣ ਤਾਂ।
ਭੁੱਖ ਵਾਲੀ।
ਪੰਜ ਕੁਲਚੇ ਖਾ ਕੇ ਦੱਸੂਗਾ।
ਕਿਉਂ, ਉਹ ਤੋਂ ਪਹਿਲਾਂ ਨਹੀਂ ਪਤਾ ਲੱਗਦਾ ਕਿਹੋ ਜਿਹਾ ਬਣਿਆ?
ਪੰਜ ਕੁਲਚੇ ਖਾ ਕੇ।
ਆਏ ਤਾਂ ਇੱਕ ਧਰ ਦੋ ਬੇਬੀ ਹੋਰ।
ਮੈਂ ਪਹਿਲਾਂ ਪਰ ਸਵਾਦ ਮੈਂ ਪਹਿਲਾਂ ਪਰ ਸਵਾਦ ਹੋਵੇ, ਦੂਜਾ ਨਾ ਸਵਾਦ ਹੋਵੇ ਤਾਂ ਹੁੰਦਾ।
ਕਿਉਂ, ਐ ਕਿਵੇਂ ਹੋ ਸਕਦਾ?
ਸਵਾਦ ਤਾਂ ਸਾਰਿਆਂ ਦਾ ਇੱਕੋ ਜਿਹਾ ਹੀ ਹੈ।
ਸਾਰਿਆਂ 'ਚ ਇੱਕੋ ਜਿਹਾ ਸਾਰਾ ਕੁਝ ਪਾਇਆ ਤੇ ਸਵਾਦ ਕਿਵੇਂ ਬਦਲ ਜੂ?
ਹਰਿੰਦਰ ਵੀ ਨਵੀਂ ਗੱਲ ਹੀ ਕਰਦਾ।
ਹਾਂ, ਹੋ ਸਕਦਾ ਨਾ ਪਹਿਲਾ ਕੁਲਚਾ ਸਵਾਦ ਹੋਵੇ, ਦੂਜੇ ਸਵਾਦ ਨਾ ਹੋਣ, ਦੇਖ ਲਓ।
ਇੱਧਰ ਮੇਰਾ ਪਾਣੀ ਰਿੱਝ ਰਿੱਝ ਕਮਲਾ ਹੋ ਗਿਆ ਵਿਚਾਰਾ।
ਖੰਡ ਨਹੀਂ ਪਾਈ, ਪੱਤੀ ਵੀ ਨਹੀਂ ਪਾਈ।
ਪੱਤੀ ਵੀ ਨਹੀਂ ਪਾਈ। ਲਓ ਜੀ, ਵਾਰੀ ਆ ਗਈ ਹਰਮਨ ਦੀ। ਦੱਸੋ ਹਰਮਨ ਜੀ, ਹੁਣ ਤੁਸੀਂ ਵੀ ਖਾ ਕੇ ਵੀ ਕਿਹੋ ਜਿਹਾ ਬਣਿਆ। ਸੌਸ ਆਪਾਂ ਖੁੱਲੀ ਡੁੱਲੀ ਪਾਈ ਆ ਪੂਰੀ, ਇਹ ਨਹੀਂ ਵੀ ਸੌਸ ਘੱਟ ਜਾਊਗੀ, ਸੌਸ ਦੀ ਕੋਈ ਕਮੀ ਨਹੀਂ।
ਕੁਲਚੇ ਭਲਾ ਘੱਟ।
ਹਾਂਜੀ, ਸਾਰਿਆਂ ਨੇ ਖਾ ਲਏ ਤੇ ਹੁਣ ਵਾਰੀ ਆ ਗਈ ਆਪਣੀ। ਆਪਾਂ ਵੀ ਟੇਸਟ ਕਰਕੇ ਵੇਖਦੇ ਹਾਂ ਜਿਹੜੀ ਆਪਾਂ ਚੀਜ਼ ਬਣਾਈ ਕਿਹੋ ਜਿਹੀ ਬਣੀ ਆ। ਬਹੁਤ ਸਵਾਦ ਬਣਿਆ। ਜਿਹੜਾ ਚਟਨੀ ਦਾ ਸਵਾਦ ਆ ਉਹ ਵੱਖਰਾ ਹੀ ਆਉਂਦਾ। ਸਾਰਾ ਖਾਲੀ ਹੋ ਗਿਆ ਸਾਡੇ ਵਾਰੀ।
ਇਹ ਚਟਨੀ ਹੈ ਜਿਹੜੀ ਬਹੁਤ ਖਾਧੀ ਜਾਂਦੀ ਸਾਡੇ ਘਰੇ ਤਾਂ ਇਹ।
ਹਾਂ, ਇਹ ਬਣਦੀ ਬਹੁਤ ਸਵਾਦ ਆ ਤੇ ਸਾਰੇ ਮਤਲਬ ਬਹੁਤ ਜ਼ਿਆਦਾ ਖਾ ਜਾਂਦੇ ਆ। ਬਹੁਤ ਜ਼ਿਆਦਾ ਵਧੀਆ ਬਣੇ ਆ, ਬਹੁਤ ਹੀ ਸਵਾਦ ਆ। ਤੇ ਮੇਨ ਚੀਜ਼ ਆ ਵੀ ਆਪਾਂ ਨੂੰ ਪਤਾ ਆਪਾਂ ਇਹਦੇ ਵਿੱਚ ਕੀ ਕੀ ਪਾਇਆ, ਆਪਦੇ ਹੱਥੀਂ ਬਣਾ ਕੇ ਖਾਧੇ ਆ, ਹਨਾ। ਬਹੁਤ ਜ਼ਿਆਦਾ ਸਵਾਦ ਬਣੇ। ਸੋ ਤੁਸੀਂ ਵੀ ਬਣਾਓ ਤੇ ਖਾਓ ਤੇ ਆਪਣੇ ਬੱਚਿਆਂ ਨੂੰ ਖਵਾਓ। ਤੇ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਜੋ ਆਪਾਂ ਕੋਈ ਵੀ ਰੈਸਪੀ ਦੀ ਜਾਂ ਕੋਈ ਵੀ ਵਲੌਗ ਪਾਉਂਦੇ ਤੁਹਾਡੇ ਤੱਕ ਪਹੁੰਚ ਸਕੇ। ਸੋ ਆਪਾਂ ਹੁਣ ਇਹ ਇੰਜੋਏ ਕਰਦੇ ਹਾਂ। ਬਹੁਤ ਸਵਾਦ ਬਣਿਆ। ਜਿਹੜੇ ਆਪਾਂ ਆਹ ਬਣਾਏ ਸੀ ਆਲੂ ਦੀ ਸਟਫਿੰਗ, ਉਹ ਸਾਰੀ ਆਪਣੀ ਖਤਮ ਹੋ ਗਈ ਆ, ਡਬਲ ਰੋਟੀਆਂ ਬਚ ਗਈਆਂ।